ਤੇ ਰਾਹ ਸੀ ਜਿਹੜੇ ਛੱਡਦੇ, ਉਹ ਪੈੜਾਂ ਟੱਪਣ ਲੱਗੇ ਨੇ। ਸਿਰ ਤੇਰਿਆਂ ਵਿੱਚ ਅੱਜ ਕੱਲ ਸਾਨੂੰ ਦੱਸਣ ਲੱਗੇ ਨੇ। ਤੂੰ ਤੂੰ ਆਖਣ ਲੱਗ ਗਏ ਜਿਹੜੇ ਜੀ ਜੀ ਕਹਿੰਦੇ ਸੀ।
ਦੋਸਤੋ, ਪ੍ਰੋਗਰਾਮ rangla punjab ਦੇ ਵਿੱਚ ਮੈਂ ਹਮੇਸ਼ਾ ਹੀ ਤੁਹਾਡੇ ਨਾਲ ਪੰਜਾਬ ਦੀ ਕਿਸੇ ਨਾ ਕਿਸੇ ਧਰੋਹਰ ਬਾਰੇ ਗੱਲ ਕਰਦੀ ਹੀ ਰਹਿੰਦੀ ਹਾਂ, ਪਰ ਅੱਜ ਦੇ ਇਸ ਖਾਸ ਐਪੀਸੋਡ ਦੇ ਵਿੱਚ ਮੈਂ ਤੁਹਾਨੂੰ ਇੱਕ ਐਸੇ ਸਟੇਜ ਬਾਰੇ ਦੱਸਣ ਜਾ ਰਹੀ ਹਾਂ ਜਿਸ ਨੇ ਪੰਜਾਬ ਵਿੱਚ ਹੀ ਨਹੀਂ ਸਗੋਂ ਵਿਦੇਸ਼ਾਂ ਵਿੱਚ ਵੀ ਪੰਜਾਬੀ ਸੱਭਿਆਚਾਰ ਦੇ ਰੰਗ ਨੂੰ ਬਖੇਰ ਦਿੱਤਾ। ਇਸ ਸਟੇਜ ਨੇ ਪੰਜਾਬ ਦੀਆਂ ਖੇਡਾਂ ਨੂੰ ਇਸ ਕਦਰ ਤੱਕ ਦੁਨੀਆ ਦੇ ਵਿੱਚ ਫੈਲਾਇਆ ਕਿ ਲੋਕਾਂ ਨੇ ਇਸ ਨੂੰ ਪੇਂਡੂ ਓਲੰਪਿਕਸ ਦਾ ਨਾਮ ਦੇ ਦਿੱਤਾ। ਸਤਿ ਸ਼੍ਰੀ ਅਕਾਲ, ਮੈਂ ਸੁਨੇਹਾ ਕਲੇਰ ਪ੍ਰੋਗਰਾਮ rangla punjab ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੇ ਅੱਜ ਦੇ ਇਸ ਐਪੀਸੋਡ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ Kila Raipur ਦੀਆਂ ਪੇਂਡੂ ਓਲੰਪਿਕਸ ਬਾਰੇ। Kila Raipur ਦੀਆਂ ਪੇਂਡੂ ਓਲੰਪਿਕਸ ਨਾ ਸਿਰਫ ਪੰਜਾਬ ਦਾ ਮਾਣ ਹੈ, ਸਗੋਂ ਪੂਰੀ ਦੁਨੀਆ ਦੇ ਵਿੱਚ ਪੰਜਾਬ ਦੀ ਇੱਕ ਵੱਖਰੀ ਪਹਿਚਾਣ ਹੈ। ਤਾਂ ਆਓ ਇਸ ਰੰਗੀਨ ਸਫ਼ਰ ਨੂੰ ਸ਼ੁਰੂ ਕਰਦੇ ਹਾਂ ਤੇ Kila Raipur ਦੀਆਂ ਇਹਨਾਂ ਖੇਡਾਂ ਦੇ ਬਾਰੇ ਗੱਲ ਕਰਦੇ ਹਾਂ। Kila Raipur ਲੁਧਿਆਣਾ ਜ਼ਿਲ੍ਹੇ ਦਾ ਇੱਕ ਛੋਟਾ ਜਿਹਾ ਪਿੰਡ, ਜਿੱਥੇ ਹਰ ਸਾਲ ਫਰਵਰੀ ਦੇ ਮਹੀਨੇ 'ਚ 4 ਦਿਨਾਂ ਲਈ ਦਿਲਚਸਪ ਖੇਡਾਂ ਦਾ ਮਹਾਕੁੰਭ ਸਜਦਾ ਏ। ਇਹਨਾਂ ਖੇਡਾਂ ਨੂੰ ਲੋਕ ਪਿਆਰ ਨਾਲ ਪੇਂਡੂ ਓਲੰਪਿਕਸ ਕਹਿੰਦੇ ਨੇ। ਇੱਥੇ ਕੁਦਰਤੀ ਖੇਡਾਂ, ਰਵਾਇਤੀ ਮੁਕਾਬਲੇ ਅਤੇ ਸ਼ਾਨਦਾਰ ਸਪੋਰਟਸਮੈਨਸ਼ਿਪ ਦਾ ਮੁਕਾਬਲਾ ਹੁੰਦਾ ਏ। ਦੋਸਤੋ, ਅਕਸਰ ਹੀ ਇਹਨਾਂ ਖੇਡਾਂ ਬਾਰੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਉੱਠਦਾ ਏ ਕਿ ਇਹਨਾਂ ਖੇਡਾਂ ਨੂੰ ਪੇਂਡੂ ਓਲੰਪਿਕਸ ਕਿਉਂ ਕਹਿੰਦੇ ਨੇ, ਕਿ ਇਸ ਦੇ ਪਿੱਛੇ ਕੋਈ ਕਹਾਣੀ ਹੈ? ਆਓ ਪਹਿਲਾਂ ਇਸੇ ਬਾਰੇ ਗੱਲ ਕਰਦੇ ਹਾਂ। Kila Raipur ਦੇ ਖੇਡ ਮੇਲੇ ਦੀ ਸ਼ੁਰੂਆਤ 1933 ਵਿੱਚ ਹੋਈ ਸੀ। ਇਸ ਨੂੰ ਸ਼ੁਰੂ ਕਰਨ ਵਾਲੇ ਸ਼੍ਰੀ ਇੰਦਰ ਸਿੰਘ ਗਰੇਵਾਲ ਦਾ ਮਕਸਦ ਪਿੰਡ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨਾ, ਉਹਨਾਂ ਨੂੰ ਸਿਹਤਮੰਦ ਰੱਖਣਾ, ਨੌਜਵਾਨਾਂ ਵਿੱਚ ਪਿਆਰ ਦੀ ਭਾਵਨਾ ਪੈਦਾ ਕਰਨਾ ਅਤੇ ਸਪੋਰਟਸਮੈਨਸ਼ਿਪ ਦਾ ਪ੍ਰਚਾਰ ਕਰਨਾ ਸੀ। ਇੱਕ ਚੰਗੀ ਸੋਚ ਤੋਂ ਸ਼ੁਰੂ ਹੋਈਆਂ ਇਹ ਖੇਡਾਂ ਅੱਜ ਇੱਕ ਵੱਡੇ ਜਸ਼ਨ ਦਾ ਰੂਪ ਲੈ ਚੁੱਕੀਆਂ ਨੇ। ਇੱਥੇ ਹਰ ਤਰ੍ਹਾਂ ਦੀਆਂ ਖੇਡਾਂ ਅਤੇ ਖੇਡ ਮੁਕਾਬਲੇ ਦੇਖਣ ਨੂੰ ਮਿਲਦੇ ਨੇ, ਜਿਨ੍ਹਾਂ ਵਿੱਚ ਟਰੈਕਟਰਾਂ ਦੀ ਰੇਸ, ਕਬੱਡੀ, ਖੋ-ਖੋ, ਦੌੜ, ਗਿੱਧਾ, ਭੰਗੜਾ ਅਤੇ ਹੋਰ ਵੀ ਬਹੁਤ ਕੁਝ ਸ਼ਾਮਲ ਹੈ। ਕੁਝ ਸਾਲ ਪਹਿਲਾਂ ਤੱਕ ਤਾਂ ਇੱਥੇ ਬਲਦਾਂ ਤੇ ਘੋੜਿਆਂ ਦੀਆਂ ਰੇਸਾਂ ਵੀ ਦੇਖਣ ਨੂੰ ਮਿਲਦੀਆਂ ਸੀ, ਪਰ ਹੁਣ ਸੁਪਰੀਮ ਕੋਰਟ ਨੇ ਇਹਨਾਂ ਉੱਤੇ ਪਾਬੰਦੀ ਲਗਾ ਦਿੱਤੀ ਹੈ। ਇਹ ਇੱਕ ਅਜਿਹਾ ਬੈਨ ਸੀ ਜਿਸ ਨੂੰ ਇੱਕ ਵਾਰ ਲਗਾ ਕੇ ਦੁਬਾਰਾ ਹਟਾਇਆ ਵੀ ਗਿਆ ਤੇ ਬਾਅਦ ਵਿੱਚ ਫਿਰ ਇਸ ਬੈਨ ਨੂੰ ਲਗਾ ਦਿੱਤਾ ਗਿਆ। ਇਸ ਮੇਲੇ ਵਿੱਚ 85 ਤੋਂ ਵੀ ਜ਼ਿਆਦਾ ਖੇਡ ਇਵੈਂਟਸ ਕਰਵਾਏ ਜਾਂਦੇ ਨੇ, ਇਸ ਲਈ ਇਹਨਾਂ ਖੇਡਾਂ ਨੂੰ ਮਿਨੀ ਓਲੰਪਿਕਸ ਜਾਂ ਫਿਰ ਪੇਂਡੂ ਓਲੰਪਿਕਸ ਵੀ ਕਿਹਾ ਜਾਂਦਾ ਹੈ। ਦਰਅਸਲ 2014 ਦੇ ਵਿੱਚ ਗਊ ਰਕਸ਼ਾ ਦਲ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ Kila Raipur ਦੇ ਵਿੱਚ ਕੀਤੀਆਂ ਜਾਣ ਵਾਲੀਆਂ ਖੇਡਾਂ ਦੇ ਵਿੱਚ ਬਲਦਾਂ ਤੇ ਘੋੜਿਆਂ ਦੀਆਂ ਰੇਸਾਂ ਦੇ ਦੌਰਾਨ ਜਾਨਵਰਾਂ ਦੇ ਉੱਤੇ ਜੁਰਮ ਹੁੰਦਾ ਏ, ਇਸ ਲਈ ਇਹਨਾਂ ਖੇਡਾਂ ਦੇ ਉੱਤੇ ਬੈਨ ਲਗਾਇਆ ਜਾਵੇ। ਪਟੀਸ਼ਨ ਤੋਂ ਬਾਅਦ ਹਾਈ ਕੋਰਟ ਨੇ ਪਹਿਲਾਂ ਆਈਆਂ ਦੋ ਹੋਰ ਪਟੀਸ਼ਨਾਂ ਨੂੰ ਇਹਨਾਂ ਦੇ ਨਾਲ ਜੋੜਿਆ ਤੇ ਫਿਰ ਸਾਰਿਆਂ ਦੀ ਇਕੱਠੀ ਸੁਣਵਾਈ ਕਰਦੇ ਹੋਏ ਇਹਨਾਂ ਖੇਡਾਂ ਦੇ ਵਿੱਚ ਘੋੜਿਆਂ ਤੇ ਬਲਦਾਂ ਦੀਆਂ ਰੇਸਾਂ ਦੇ ਉੱਤੇ ਬੈਨ ਲਗਾ ਦਿੱਤਾ।
ਇਸ ਬੈਨ ਤੋਂ ਬਾਅਦ Kila Raipur ਦੀਆਂ ਖੇਡਾਂ ਦੇ ਮੈਨੇਜਮੈਂਟ ਵਾਲਿਆਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹਨਾਂ ਖੇਡਾਂ ਦੇ ਵਿੱਚ ਵਰਤੇ ਜਾਂਦੇ ਜਾਨਵਰਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਜੁਰਮ ਨਹੀਂ ਹੁੰਦਾ। ਇਹਨਾਂ ਜਾਨਵਰਾਂ ਨੂੰ ਚੰਗੀ ਖੁਰਾਕ ਦਿੱਤੀ ਜਾਂਦੀ ਹੈ, ਇਹਨਾਂ ਦਾ ਹਰ ਪੱਖ ਤੋਂ ਖਿਆਲ ਰੱਖਿਆ ਜਾਂਦਾ ਹੈ, ਸਮੇਂ-ਸਮੇਂ ਤੇ ਇਹਨਾਂ ਦੇ ਡਾਕਟਰੀ ਇਲਾਜ ਕਰਵਾਏ ਜਾਂਦੇ ਨੇ ਤੇ ਇਹਨਾਂ ਨੂੰ ਤੰਦਰੁਸਤ ਰੱਖਣ ਦੇ ਲਈ ਬਹੁਤ ਫੀਡ ਵੀ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਹਾਈ ਕੋਰਟ ਨੇ ਆਪਣੀ ਸੰਤੁਸ਼ਟੀ ਜ਼ਾਹਰ ਕੀਤੀ ਤੇ ਆਪਣਾ ਬੈਨ ਵਾਲਾ ਫੈਸਲਾ ਵਾਪਸ ਲੈ ਲਿਆ। ਇਸ ਸਾਰੇ ਫੈਸਲੇ ਤੋਂ ਬਾਅਦ ਗਊ ਰਕਸ਼ਾ ਦਲ ਨੇ ਕੁਝ ਹੋਰ ਸੰਸਥਾਵਾਂ ਦੇ ਨਾਲ ਮਿਲ ਕੇ ਇਸੇ ਪਟੀਸ਼ਨ ਨੂੰ ਦੁਬਾਰਾ ਸੁਪਰੀਮ ਕੋਰਟ ਦੇ ਵਿੱਚ ਦਾਇਰ ਕੀਤਾ। ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਬੈਨ ਚੱਕਣ ਵਾਲੇ ਫੈਸਲੇ ਦੇ ਉਲਟ ਫਿਰ ਤੋਂ ਸੁਣਵਾਈ ਕੀਤੀ ਅਤੇ Kila Raipur ਦੀਆਂ ਖੇਡਾਂ ਦੇ ਵਿੱਚ ਬਲਦਾਂ ਤੇ ਘੋੜਿਆਂ ਦੀ ਰੇਸ ਉੱਤੇ ਫਿਰ ਤੋਂ ਬੈਨ ਲਗਾ ਦਿੱਤਾ, ਜਿਹੜਾ ਬੈਨ ਅਜੇ ਤੱਕ ਵੀ ਜਾਰੀ ਹੈ।
ਬੰਦ ਕੀਤਾ ਜਾਏਗਾ, ਜਿਸ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ। ਸੁਪਰੀਮ ਕੋਰਟ ਨੇ ਕਿਹਾ ਸੀ ਕਿ ਮੇਲਿਆਂ ਦੇ ਵਿੱਚ ਬਲਦਾਂ ਦੀ ਦੌੜ ਤੇ ਸਾਨ੍ਹਾਂ ਦੇ ਭੇੜ ਬੰਦ ਕਰਵਾਏ ਜਾਣਗੇ, ਪਰ ਇਸ ਫੈਸਲੇ ਤੋਂ ਬਾਅਦ ਮਾਲਵਾ ਦੁਆਬਾ ਬਲਦ ਦੌੜਾਕ ਐਸੋਸੀਏਸ਼ਨ ਦੀ ਪ੍ਰਤੀਕਿਰਿਆ ਸੀ ਕਿ ਬਲਦਾਂ ਦੀ ਦੌੜ ਤੋਂ ਬਿਨਾਂ ਪੰਜਾਬ 'ਚ ਮੇਲੇ ਲੱਗਣੇ ਬੰਦ ਹੋ ਜਾਣਗੇ, ਕਿਉਂਕਿ ਵਿਸ਼ਵ ਭਰ ਵਿੱਚ ਮਸ਼ਹੂਰ Kila Raipur ਦੀਆਂ ਖੇਡਾਂ ਦੀ ਸ਼ਾਨ ਬਲਦਾਂ ਦੀਆਂ ਦੌੜਾਂ ਹੀ ਮੰਨੀਆਂ ਜਾਂਦੀਆਂ।
ਸੱਚ ਦੱਸਾਂ ਤਾਂ ਇਹਨਾਂ ਖੇਡਾਂ ਨੇ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਦੀਆਂ ਰਵਾਇਤਾਂ ਨੂੰ ਇੱਕ ਸਾਂਝੇ ਸਟੇਜ ਤੇ ਲਿਆ ਕੇ ਪੇਸ਼ ਕੀਤਾ ਹੈ। ਇਹ ਖੇਡਾਂ ਦਾ ਸਟੇਜ ਸਿਰਫ ਇੱਕ ਸਟੇਜ ਹੀ ਨਹੀਂ, ਸਗੋਂ ਦਿਲਾਂ ਦੀਆਂ ਗੱਲਾਂ ਨੂੰ ਸ਼ੇਅਰ ਕਰਨ ਦਾ ਇੱਕ ਸਾਂਝਾ ਮੰਚ ਵੀ ਹੈ। ਇਹਨਾਂ 4 ਦਿਨਾਂ ਵਿੱਚ ਹੀ ਪੰਜਾਬ ਦਾ ਹਰ ਇੱਕ ਰੰਗ ਇਸ ਸਟੇਜ ਤੇ ਦੇਖਣ ਨੂੰ ਮਿਲ ਜਾਂਦਾ ਹੈ। ਇਹਨਾਂ ਖੇਡਾਂ ਦੇ ਦਰਸ਼ਕ ਸਿਰਫ ਪੰਜਾਬੀ ਹੀ ਨਹੀਂ ਹੁੰਦੇ, ਸਗੋਂ ਅਮਰੀਕਾ, ਕੈਨੇਡਾ ਅਤੇ ਇੰਗਲੈਂਡ ਤੋਂ ਵੀ ਲੋਕ ਇਹਨਾਂ ਖੇਡਾਂ ਨੂੰ ਦੇਖਣ ਆਉਂਦੇ ਨੇ। ਇਹ ਖੇਡਾਂ ਸਾਡੀ ਸੱਭਿਆਚਾਰਕ ਧਰੋਹਰ ਨੂੰ ਅੰਤਰਰਾਸ਼ਟਰੀ ਪੱਧਰ ਤੇ ਪੇਸ਼ ਕਰਦੀਆਂ ਨੇ। ਇੱਥੇ ਆਉਣ ਵਾਲੇ ਖਿਡਾਰੀਆਂ ਅਤੇ ਦਰਸ਼ਕਾਂ ਦੇ ਮੁਤਾਬਿਕ ਇਹ ਖੇਡਾਂ ਸਿਰਫ ਸਪੋਰਟਸ ਨਹੀਂ, ਸਗੋਂ ਪਿਆਰ, ਦੋਸਤੀ ਅਤੇ ਸੱਭਿਆਚਾਰਕ ਜੁੜਾਅ ਦੇ ਮੌਕੇ ਵੀ ਹੁੰਦੇ ਨੇ। ਵਿਦੇਸ਼ਾਂ ਤੋਂ ਆਏ ਪੰਜਾਬੀ ਕਹਿੰਦੇ ਨੇ ਕਿ ਇਹਨਾਂ ਖੇਡਾਂ ਵਿੱਚ ਹਿੱਸਾ ਲੈਣਾ ਜਾਂ ਇਹਨਾਂ ਨੂੰ ਦੇਖਣਾ ਉਹਨਾਂ ਲਈ ਇੱਕ ਬਹੁਤ ਹੀ ਯਾਦਗਾਰੀ ਤਜਰਬਾ ਹੁੰਦਾ ਹੈ। Kila Raipur ਦੀਆਂ ਖੇਡਾਂ ਸਾਡੀਆਂ ਜੜ੍ਹਾਂ ਦੇ ਨਾਲ ਜੁੜਨ ਦਾ ਇੱਕ ਬਹੁਤ ਹੀ ਵਧੀਆ ਜ਼ਰੀਆ ਹੈ। ਇਹ ਖੇਡਾਂ ਸਾਡੇ ਭੁੱਲ ਚੁੱਕੇ ਵਿਰਸੇ ਨੂੰ ਯਾਦ ਕਰਨ ਦਾ ਇੱਕ ਤਰੀਕਾ ਹੈ। ਇਹਨਾਂ 4 ਦਿਨਾਂ ਦੇ ਵਿੱਚ ਇਸ ਸਟੇਜ ਤੇ ਸਾਨੂੰ ਸਿਰਫ ਖੇਡਾਂ ਹੀ ਦੇਖਣ ਨੂੰ ਨਹੀਂ ਮਿਲਦੀਆਂ, ਸਗੋਂ ਖੇਡਾਂ ਦੇ ਨਾਲ-ਨਾਲ ਹੀ ਇੱਥੇ ਪੰਜਾਬੀ ਰਸੋਈ, ਪੁਰਾਣੇ ਸੱਭਿਆਚਾਰ ਦੀਆਂ ਰਵਾਇਤਾਂ ਤੇ ਹੋਰ ਵੀ ਬਹੁਤ ਕੁਝ ਦੇਖਣ ਨੂੰ ਮਿਲਦਾ ਏ। ਇਹ ਖੇਡਾਂ ਵਿਰਸੇ ਅਤੇ ਪਿੰਡਾਂ ਦੀ ਜ਼ਿੰਦਗੀ ਨੂੰ ਸਿਰਫ ਦਿਖਾਉਂਦੀਆਂ ਹੀ ਨਹੀਂ, ਸਗੋਂ ਉਸ ਜ਼ਿੰਦਗੀ ਨੂੰ ਜਿਊਣ ਦਾ ਵੀ ਮੌਕਾ ਦਿੰਦੀਆਂ ਨੇ। ਬਹੁਤ ਵੱਡੇ ਪੱਧਰ ਤੇ ਲੋਕ ਇਹਨਾਂ ਖੇਡਾਂ ਦਾ ਹਿੱਸਾ ਬਣਦੇ ਨੇ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹਨਾਂ ਖੇਡਾਂ ਦੇ ਵਿੱਚ ਭਾਗ ਵੀ ਲੈਂਦੇ ਨੇ ਤੇ ਦਰਸ਼ਕ ਬਣ ਕੇ ਵੀ ਆਉਂਦੇ ਨੇ। ਹਰ ਸਾਲ 30,000 ਦੇ ਵੀ ਕਰੀਬ ਦਰਸ਼ਕ ਇਹਨਾਂ ਖੇਡਾਂ ਦਾ ਹਿੱਸਾ ਬਣਦੇ ਨੇ। ਇਸੇ ਲਈ Kila Raipur ਦੇ ਪੇਂਡੂ ਓਲੰਪਿਕਸ ਨੂੰ ਸਿਰਫ ਇੱਕ ਸਪੋਰਟਸ ਇਵੈਂਟ ਨਹੀਂ, ਸਗੋਂ ਇੱਕ ਜਸ਼ਨ ਵੀ ਕਿਹਾ ਜਾਂਦਾ ਹੈ। ਤੁਸੀਂ ਵੀ ਇੱਕ ਵਾਰ ਇਹਨਾਂ ਖੇਡਾਂ ਦਾ ਹਿੱਸਾ ਬਣ ਕੇ ਦੇਖੋ, ਦਰਸ਼ਕ ਬਣ ਕੇ ਜਾਂ ਫਿਰ ਖਿਡਾਰੀ ਬਣ ਕੇ। ਇੱਕ ਵਾਰ ਇੱਥੇ ਜ਼ਰੂਰ ਆਓ ਅਤੇ ਆਪਣੇ ਵਿਸਰ ਚੁੱਕੇ ਵਿਰਸੇ ਦੀ ਮਹਿਕ ਨੂੰ ਦੁਬਾਰਾ ਮਾਣੋ। ਦੋਸਤੋ, rangla punjab ਦੇ ਇਸ ਖਾਸ ਐਪੀਸੋਡ ਦੇ ਵਿੱਚ ਅੱਜ ਅਸੀਂ ਕਿਸੇ ਧਰੋਹਰ ਦੀ ਨਹੀਂ, ਸਗੋਂ ਧਰੋਹਰ ਨੂੰ ਸਾਂਭ ਕੇ ਰੱਖਣ ਵਾਲੀ ਇੱਕ ਸਾਂਝੀ ਸਟੇਜ ਦੀ ਗੱਲ ਕੀਤੀ।
ਅੱਜ ਦੇ ਇਸ ਖਾਸ ਐਪੀਸੋਡ ਦੇ ਵਿੱਚ ਅਸੀਂ ਜਾਣਿਆ Kila Raipur ਦੀਆਂ ਖੇਡਾਂ ਬਾਰੇ ਅਤੇ ਪੇਂਡੂ ਓਲੰਪਿਕਸ ਬਾਰੇ। ਅੱਜ ਦੇ ਇਸ ਖਾਸ ਐਪੀਸੋਡ ਦੇ ਵਿੱਚ ਬਸ ਇੰਨਾ ਹੀ। ਜਲਦੀ ਹੀ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ ਸੱਭਿਆਚਾਰ ਦੀ ਕਿਸੇ ਹੋਰ ਧਰੋਹਰ ਦੇ ਨਾਲ। ਸਤਿ ਸ਼੍ਰੀ ਅਕਾਲ।
ਆਓ ਦੇਖੋ, ਹੋ ਗਿਆ ਫਾਇਰ, ਦੌੜ ਹੋ ਗਈ ਸ਼ੁਰੂ। ਦੇਖੋ ਕਿਵੇਂ ਜਾ ਰਹੇ ਨੇ ਐਂਡ ਲਾਈਨ ਦੇ ਵੱਲੋਂ। ਉਹ ਹੋ ਗਈ ਐਂਡ ਲਾਈਨ।